ਸਿੱਖ ਕੌਮ ਇਸ ਵਾਸਤੇ ਜਾਣੀ ਜਾਂਦੀ ਰਹੀ ਹੈ ਕਿ ਸਿੱਖ ਕੌਮ ਦੇ ਯੋਧਿਆਂ ਨੇ ਲੋਕਾਂ ਦੀਆਂ ਬਹੂ ਬੇਟੀਆਂ ਨੂੰ ਮੁਗਲਾਂ ਦੇ ਸ਼ਿਕੰਜਿਆਂ ਦੇ ਵਿੱਚੋਂ ਬਚਾਇਆ। ਹੁਣ ਤੱਕ ਦਲੀਲਾਂ ਦਿੱਤੀਆਂ ਜਾਂਦੀਆਂ ਰਹੀਆਂ। ਸਾਡੇ ਮਾਪੇ ਛੋਟੇ ਹੁੰਦਿਆਂ ਤੋਂ ਲੈ ਕੇ ਹੁਣ ਤੱਕ ਸਾਨੂੰ ਇਹ ਕਹਾਣੀਆਂ ਸੁਣਾਉਂਦੇ ਰਹੇ ਨੇ, ਸਿੱਖ ਯੋਧਿਆਂ ਦੀਆਂ ਇਹ ਕਹਾਣੀਆਂ, ਸਮ੍ਰਿਤੀਆਂ ਯਾਦ ਕਰਾਉਂਦੇ ਰਹੇ ਨੇ। ਪਰ ਅੱਜ ਇੱਕ ਇਹੋ ਜਿਹੀ ਘਟਨਾ ਸਾਡੇ ਇਸ ਸਮਾਜ ਦੇ ਵਿੱਚ ਵਾਪਰੀ ਹੈ, ਜਲੰਧਰ ਸ਼ਹਿਰ ਦੇ ਵਿੱਚ ਵਾਪਰੀ ਹੈ, ਜਿਸ ਨੇ ਉਸ ਧਰੋਹਰ ਨੂੰ, ਉਸ ਇਤਿਹਾਸ ਨੂੰ ਲਾਂਬੂ ਲਾ ਦਿੱਤਾ। ਇਹ ਤਾਂ ਕਹਿ ਰਹੇ ਹਾਂ ਕਿਉਂਕਿ ਜਲੰਧਰ ਸ਼ਹਿਰ ਦੇ ਵਿੱਚ 13 ਸਾਲ ਦੀ ਇੱਕ ਮਾਸੂਮ ਬੱਚੀ, ਮਹਿਜ਼ 13-14 ਸਾਲਾਂ ਦੀ ਮਾਸੂਮ ਬੱਚੀ, ਜਿਸ ਦੇ ਨਾਲ ਇੱਕ ਅਜਿਹਾ ਕਾਂਡ ਹੋਇਆ ਜਿਸ ਤੋਂ ਬਾਅਦ ਹਰ ਕੋਈ ਹੈਰਾਨ ਰਹਿ ਗਿਆ, ਹਰ ਕਿਸੇ ਦੇ ਰੌਂਗਟੇ ਖੜੇ ਹੋ ਗਏ ਕਿ ਆਖਿਰ ਇਹ ਬੱਚੀ ਦੇ ਨਾਲ ਹੋਇਆ ਕੀ ਹੈ। ਅੰਤ ਪੁਲਿਸ ਨੂੰ ਉਸ ਬੱਚੀ ਦੀ ਲਾਸ਼ ਬਰਾਮਦ ਹੁੰਦੀ ਹੈ। ਅੰਤ ਵਿੱਚ ਪੁਲਿਸ ਨੂੰ ਉਹ ਬੱਚੀ ਉਸ ਸਥਿਤੀ ਦੇ ਵਿੱਚ ਇੱਕ ਘਰ ਅੰਦਰ ਪਈ ਹੋਈ ਮਿਲਦੀ ਹੈ ਤੇ ਉਸ ਤੋਂ ਬਾਅਦ ਜੋ ਕੁਝ ਵਾਪਰਿਆ ਉਹ ਹਰ ਕਿਸੇ ਨੇ ਦੇਖਿਆ। ਮਹਿਜ਼ 13-14 ਸਾਲਾਂ ਦੀ ਉਹ ਮਾਸੂਮ ਬੱਚੀ ਜਿਹੜੀ ਆਪਣੀ ਜਾਨ ਗਵਾ ਬੈਠੀ, ਪਰ ਆਖਿਰ ਕਿਸ ਕਾਰਨ, ਉਹ ਸਾਰਾ ਕੁਝ ਜਾਣਦੇ ਹਾਂ। ਸਾਡੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਭੁਪਿੰਦਰ ਸਿੰਘ ਗੋਤਰਾ ਜੀ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੋਤਰਾ ਸਾਹਿਬ, ਅੱਜ ਕੱਲ੍ਹ ਤਾਂ ਉੱਦਾਂ ਵੀ ਇਹ ਦਿਨ ਬੜੇ ਪਾਵਨ ਚੱਲਦੇ ਪਏ ਨੇ, ਸਿੱਖ ਧਰਮ ਵਾਸਤੇ ਬੜੇ ਮੁਕੱਦਸ ਦਿਨ ਨੇ। 350 ਸਾਲਾ ਆਪਾਂ ਵਰ੍ਹੇਗੰਢ ਮਨਾ ਰਹੇ ਹਾਂ। ਔਰ ਦੂਸਰੇ ਪਾਸੇ ਜਿਵੇਂ ਕਿ ਹੁਣੀ ਮੈਂ ਗੱਲ ਕਰ ਰਿਹਾ ਸੀ ਕਿ ਆਪਣੇ ਧਰਮ ਦੇ ਵਿੱਚ ਤਾਂ ਐਡੀ ਐਡੀਆਂ ਕੁਰਬਾਨੀਆਂ ਨੇ, ਐਡੇ ਐਡੀਆਂ ਮਿਸਾਲਾਂ ਨੇ ਕਿ ਸਿੱਖਾਂ ਨੇ, ਯੋਧਿਆਂ ਨੇ ਕਿਵੇਂ ਲੋਕਾਂ ਦੀਆਂ ਬਹੂ ਬੇਟੀਆਂ ਬਚਾਈਆਂ ਮੁਗਲਾਂ ਦੇ ਹੱਥੋਂ। ਪਰ ਅੱਜ ਸਿੱਖਾਂ ਦੇ ਉੱਤੇ ਦੁਬਾਰਾ ਸਵਾਲ ਖੜ ਗਏ ਉਸ ਇੱਕ ਸ਼ਖਸ ਦੇ ਕਰਕੇ ਜਿਸ ਦੇ ਉੱਤੇ ਇਹ ਸੰਗੀਨ ਔਰ ਘਿਨਾਉਣੇ ਇਲਜ਼ਾਮ ਲੱਗਦੇ ਪਏ ਨੇ, ਮਹਿਜ਼ 13-14 ਸਾਲਾਂ ਦੀ ਬੱਚੀ ਦੇ ਨਾਲ ਕੀ ਹਾਲ ਕੀਤਾ।
ਸਤਿ ਸ਼੍ਰੀ ਅਕਾਲ ਜੀ। ਜੋ ਤੁਸੀਂ ਗੱਲ ਕਰ ਰਹੇ ਹੋ, ਬਹੁਤ ਵਧੀਆ ਗੱਲ ਕੀਤੀ ਹੈ ਕਿ ਸਾਡੇ ਸਿੱਖ ਧਰਮ ਦੇ ਵਿੱਚ ਅੱਜ ਵਰਲਡ ਦੇ ਵਿੱਚ ਸਿੱਖ ਧਰਮ ਦਾ ਨਾਂ ਇਹਨਾਂ ਚੀਜ਼ਾਂ ਕਰਕੇ ਵੀ ਜਦੋਂ ਵੀ ਸਿੱਖਾਂ ਦੇ ਨਾਲ ਜਾਂ ਕਿਸੇ ਨਾਲ ਵੀ ਪਰਿਵਾਰਕ ਤੌਰ ਤੇ ਧੱਕਾ ਹੁੰਦਾ, ਉੱਥੇ ਸਿਰਫ ਸਾਡਾ ਸਿੱਖ ਧਰਮ ਹੀ ਆ ਕੇ ਖੜਦਾ ਕਿ ਇਸ ਪਰਿਵਾਰ ਨਾਲ ਇਹ ਧੱਕਾ ਹੋਇਆ। ਜਾਂ ਹੁਣ ਜਿਹੜੀ ਹੁਣ ਤੁਸੀਂ ਬੱਚੀ ਵਾਲੀ ਗੱਲ ਕਹੀ ਹੈ, ਮੈਂ ਜੋ ਕੁਝ ਹੋਇਆ ਮੈਂ ਨਹੀਂ ਉਹ ਦੇਖ ਕੇ ਬੋਲ ਨਹੀਂ ਸਕਦਾ ਆਪਣੀ ਜ਼ਬਾਨ ਤੋਂ ਕਿ ਜੋ ਬੱਚੀ ਨਾਲ ਹੋਇਆ ਦੁਨੀਆ ਸਾਰੀ ਨੇ ਦੇਖ ਲਿਆ। ਉਸ ਬੰਦੇ ਨੂੰ, ਉਸ ਬੰਦਾ ਇਹੋ ਜਿਹਾ ਬੰਦਾ ਤੇ ਸਿੱਖ ਧਰਮ ਦੇ ਨਾਂ ਤੇ ਇੱਕ ਕਲੰਕ ਬੰਦਾ, ਕਲੰਕੀ ਬੰਦਾ ਕਹਿੰਦਾ ਆ ਕਿ ਜਿੰਨੇ ਇੰਨੀ ਕੁ ਬਦਨਾਮੀ ਖੱਟ ਦਿੱਤੀ ਸਾਡੇ ਵਾਸਤੇ, ਸਿੱਖ ਧਰਮ ਵਾਸਤੇ, ਖਾਸ ਕਰਕੇ ਪੰਜਾਬੀਆਂ ਵਾਸਤੇ, ਕਿ ਜੋ ਅਸੀਂ ਬਿਆਨ ਵੀ ਨਹੀਂ ਕਰ ਸਕਦੇ। ਅੱਜ ਸਾਡੇ ਚੱਲ ਰਿਹਾ ਨੌਵੇਂ ਪਾਤਸ਼ਾਹ ਦਾ, ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਚੱਲ ਰਿਹਾ। ਦੁਨੀਆ ਕਿੰਨੀ ਸ਼ਰਧਾ ਨਾਲ ਵਰਲਡ ਲੈਵਲ ਤੇ ਮਨਾ ਰਹੀ ਹੈ ਕਿ ਕਿਉਂਕਿ ਉਹ ਮਨਾ ਰਹੀ ਹੈ ਕਿਉਂਕਿ ਉਹਨਾਂ ਨੇ ਜਨਤਾ ਦੀ ਸੇਵਾ ਕੀਤੀ, ਜਨਤਾ ਵਾਸਤੇ ਆਪਣਾ ਪਰਿਵਾਰ ਵਾਰਤਾ, ਆਪ ਵਾਰ ਸਾਰਾ ਕੁਝ ਵਾਰਿਆ ਗਿਆ ਉਹਨਾਂ ਦੇ ਵੱਲੋਂ, ਠੀਕ ਹੈ ਨਾ। ਤੇ ਇਸ ਬੰਦੇ ਨੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਹੈ।
ਕਿ ਮੌਕੇ ਦੀ ਜਨਤਾ ਨੂੰ ਉੱਥੇ ਜਦੋਂ ਇਹ ਫੜਿਆ ਗਿਆ, ਜਦੋਂ ਦੇਖਿਆ ਗਿਆ, ਜਨਤਾ ਨੂੰ ਸਮਝ ਨਹੀਂ ਆਈ ਵੀ ਜਿੱਦਾਂ ਸਾਡੇ ਪੰਜਾਬੀਆਂ ਆਦਤ ਵੀ ਜੋ ਇਹਨੇ ਹਰਕਤ ਕੀਤੀ, ਮਾਰਿਆ, ਇੰਨਾ ਮਾਰਨਾ ਸ਼ੁਰੂ ਕਰਤਾ, ਮਾਰਨ ਨਾਲੋਂ ਤੇ ਮੈਂ ਕਹਿੰਦਾ ਇਹੋ ਜਿਹੇ ਬੰਦੇ ਦਾ ਉੱਥੇ ਵੇਲੇ ਮਰਡਰ ਕਰ ਦੇਣਾ ਚਾਹੀਦਾ ਸੀ ਕਿ ਬਜਾਏ ਇਸ ਦੇ ਕਿ ਇਹੋ ਗੱਲ ਹੋਣੀ ਕਾਨੂੰਨ ਹੱਥ 'ਚ ਲੈ ਲਿਆ, ਤੇ ਹੁਣ ਵੀ ਤੇ ਕਾਨੂੰਨ ਉਹਦੇ ਹੱਥ 'ਚ ਲਿਆ ਹੀ ਹੈ। ਕੋਈ ਨਿਆਣਾ ਬੱਚਾ ਤਾਂ ਨਹੀਂ ਕੋਈ ਗਲਤੀ ਕਰ ਲਿਆ, ਆਫਟਰ ਕੋਈ 50 ਸਾਲ ਦੀ ਉਮਰ ਦਾ ਤੇ ਹੋਏਗਾ ਹੀ। ਇੰਨੀ ਉਮਰ ਦੇ ਵਿੱਚ ਤੂੰ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਯਾਰ, ਬੰਦਾ ਜਾਂ ਜਨਤਾ ਕਿਹਦੇ ਤੇ ਵਿਸ਼ਵਾਸ ਕਰੇਗੀ? ਬੱਚਿਆਂ ਨੂੰ ਛੱਡ ਕੇ ਆਮ ਘਰਾਂ ਦੇ ਵਿੱਚ ਆਂਢ ਗੁਆਂਢ ਤੇ ਵਿਸ਼ਵਾਸ ਹੁੰਦਾ ਕਿ ਬੱਚਾ ਯਾਰ ਮੇਰਾ ਇੱਥੇ ਘਰ ਖੇਡਣ ਗਿਆ, ਜਾਂ ਮੈਂ ਕਿਤੇ ਚੱਲਿਆ ਯਾਰ ਬੱਚਿਆਂ ਦਾ ਧਿਆਨ ਰੱਖ ਲਿਓ, ਯਾਰ ਮੈਂ ਕਿਤੇ ਚੱਲਿਆ ਮੈਂ ਬੱਚਿਆਂ ਦਾ ਧਿਆਨ ਰੱਖੋ। ਕੋਈ ਐਮਰਜੈਂਸੀ ਕਈ ਵਾਰੀ ਬੰਦੇ ਨੂੰ ਜਾਣਾ ਪੈਂਦਾ, ਕਈ ਵਾਰੀ ਪਰਿਵਾਰ ਕੋਈ ਸਰਵਿਸ ਵਾਲਾ ਹੁੰਦਾ ਹੈ, ਵਾਈਫ ਚਲੀ ਗਈ ਨੌਕਰੀ ਤੇ, ਬੰਦਾ ਘਰ ਬੈਠਾ, ਕਈ ਵਾਰੀ ਬੰਦੇ ਨੂੰ ਅਚਾਨਕ ਜਾਣਾ ਪੈ ਜਾਂਦਾ ਤੇ ਬੰਦਾ ਆਂਢ ਗੁਆਂਢ ਨੂੰ ਕਹਿ ਹੀ ਦਿੰਦਾ। ਹੁਣ ਮੈਂ ਜਨਤਾ ਨੂੰ ਪੁੱਛਣਾ ਵੀ ਜਨਤਾ ਕਿਹਦੇ ਤੇ ਵਿਸ਼ਵਾਸ ਕਰੇਗੀ, ਦੱਸਿਆ ਜਾਵੇ। ਕਿੰਨੀ ਮਾੜੀ ਘਿਨਾਉਣੀ ਹਰਕਤ ਕੀਤੀ ਹੈ। ਚਲੋ ਉਹ ਹਰਕਤ ਤੇ ਜਿਹੜੀ ਕੀਤੀ ਕੀਤੀ ਹੈ, ਪਰ ਉਹ ਜੋ ਉਹਦਾ ਚਾਹੀਦਾ ਸੀ, ਹੁਣ ਇਹ ਕੰਮ ਹੋ ਗਿਆ ਲੰਮਾ। ਲੰਮੇ ਦਾ ਮਤਲਬ ਇਹ ਹੋ ਗਿਆ ਵੀ ਹੁਣ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ, ਜੋ ਪੁਲਿਸ ਦੀ FIR ਬਣਦੀ ਸੀ, ਜੋ ਪੁਲਿਸ ਨੇ ਕੀਤੀ। ਸਾਡੇ ਬਹੁਤ ਵਧੀਆ ਅਫਸਰ ਨੇ ਜਿਹੜੇ ਵੀ ਆਪਣੇ ਮੌਕੇ ਤੇ ਪਹੁੰਚੇ ਨੇ, ਸਾਡੇ ਗਿੱਲ ਸਾਹਿਬ ਬਹੁਤ ਵਧੀਆ ਅਫਸਰ, SP ਸਾਹਿਬ ਮੌਕੇ ਤੇ ਹਾਜ਼ਰ ਪਹੁੰਚੇ, ਸਭ ਕੁਝ ਹੋਇਆ। ਪਰ ਗੱਲ ਇਹ ਹੈ ਵੀ ਇਹਨਾਂ ਅਪੀਲਾਂ ਦਲੀਲਾਂ ਦਾ ਤਾਂ ਕੰਮ ਚਲਾ ਗਿਆ ਕੋਰਟ ਦੇ ਵਿੱਚ। ਮੈਂ ਆਪਣੇ ਵਕੀਲ ਭਾਈਚਾਰੇ ਤੋਂ ਵੀ ਬਹੁਤ ਖੁਸ਼ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਉਸੇ ਵੇਲੇ ਸਾਡੇ ਸੀਨੀਅਰ ਐਡਵੋਕੇਟ ਮਨਦੀਪ ਸਿੰਘ ਸਚਦੇਵਾ ਨੇ ਜਿਹੜਾ ਪਹਿਲਾਂ ਹੀ ਬਿਆਨ ਦਿੱਤਾ ਕਿ ਮੈਂ ਇਸ ਕੇਸ ਨੂੰ ਬਿਲਕੁਲ ਇਮਾਨਦਾਰੀ ਔਰ ਫ੍ਰੀ ਕੇਸ ਲੜਾਂਗਾ। ਬਹੁਤ ਵੱਡੀ ਗੱਲ ਹੈ, ਬਹੁਤ ਵਧੀਆ ਗੱਲ ਹੈ ਕਿ ਬੱਚੀਆਂ ਨੂੰ ਜਿਹਦੀਆਂ ਬੱਚੀਆਂ ਤਕਲੀਫ ਉਹਨੂੰ ਹੁੰਦੀ ਹੈ, ਠੀਕ ਹੈ ਨਾ। ਤੇ ਗੱਲ ਇਹ ਹੈ ਵੀ ਉਸ ਬੰਦੇ ਨੂੰ, ਉਸ ਵਕੀਲ ਨੂੰ, ਸੀਨੀਅਰ ਵਕੀਲ ਨੂੰ ਕਿੰਨਾ ਦੁੱਖ ਲੱਗਾ ਹੋਏਗਾ ਉਸ ਪਰਿਵਾਰ ਦੇ ਨਾਲ, ਜਿਹਨੇ ਇਹ ਆਪ ਖੁਦ ਕਿਹਾ ਵੀ ਮੈਂ ਫ੍ਰੀ ਚ ਕੇਸ ਲੜਾਂਗਾ। ਔਰ ਇਹ 'ਚ ਕੋਈ ਸ਼ੱਕ ਨਹੀਂ ਵੀ ਉਹ ਕੇਸ ਦੇ ਵਿੱਚ ਕੋਈ ਕਸਰ ਰਹਿਣ ਦਊਗਾ ਔਰ ਬੰਦੇ ਨੂੰ ਹਰ ਤਰ੍ਹਾਂ ਦੀ ਸਜ਼ਾ ਕਰਵਾ ਕੇ ਛੱਡੂਗਾ, ਕਿਉਂਕਿ ਮੈਂ ਉਸ ਐਡਵੋਕੇਟ ਨੂੰ ਬਹੁਤ ਨਜ਼ਦੀਕ ਤੋਂ ਜਾਣਦਾ, ਨੇੜਿਓਂ ਜਾਣਦਾ। ਹਜੇ ਕਿ ਉਸ ਵਕੀਲ ਨਾਲ ਵੀ ਪਿੱਛੇ ਜਿਹੇ ਧੱਕਾ ਹੋਇਆ, ਸ਼ਾਇਦ ਤੁਸੀਂ ਸਾਰਿਆਂ ਨੇ ਮੀਡੀਆ ਸੁਣਿਆ ਹੋਣਾ, ਥ੍ਰੈਟਨ ਕੀਤਾ, ਜੋ ਵੀ ਕੀਤਾ ਤੁਸੀਂ ਸਾਰਿਆਂ ਨੇ ਸੁਣਿਆ ਹੋਊ। ਪਰ ਉਹ ਇੱਕ ਗੱਲ ਨੂੰ ਪਾਸੇ ਰੱਖ ਕੇ ਉਹਨੇ ਫਿਰ ਵੀ ਕਿਹਾ ਵੀ ਮੈਂ ਕੇਸ ਲੜਾਂਗਾ, ਉਹ ਬਣਦਾ ਵੀ ਹੈ। ਪਰ ਮੈਂ ਇੱਕ ਸਾਡੇ ਜਥੇਦਾਰਾਂ ਨੂੰ ਇੱਕ ਪੁੱਛਣਾ ਚਾਹੁੰਦਾ ਵੀ ਅੱਜ ਜਥੇਦਾਰ ਕਿੱਥੇ ਸਾਡੇ? ਅੱਜ ਕੋਈ ਜਥੇਦਾਰ ਨਹੀਂ ਹਾਅ ਦਾ ਨਾਅਰਾ ਮਾਰਨ ਵਾਸਤੇ, ਸਿਰਫ ਤੁਸੀਂ ਆਪਣੀਆਂ ਕੁਰਸੀਆਂ ਨੂੰ ਚਮਕਾਉਣ ਵਾਸਤੇ ਤੁਰੇ ਫਿਰਦੇ ਹੋ। ਅੱਜ ਕਿੱਥੇ ਗਈਆਂ ਜਥੇਬੰਦੀਆਂ, ਕਿੱਥੇ ਗਈਆਂ ਪੋਲੀਟੀਕਲ ਪਾਰਟੀਆਂ, ਕਿੱਥੇ ਗਏ ਸਾਰੇ? ਅੱਜ ਸਿਰਫ ਸਾਰਿਆਂ ਨੂੰ ਇਹ ਵੀ ਆਪਣੀ ਕੁਰਸੀ ਚਮਕਾ ਲਈਏ, ਆਪਣੀ ਪਾਰਟੀ ਨੂੰ ਚਮਕਾ ਲਈਏ, ਸਾਰਾ ਕੁਝ ਕਰ ਲਈਏ ਵੀ ਸਾਡਾ ਇੱਧਰ ਤੇ ਬਾਅਦ ਚ ਵੀ ਆ ਕੇ ਚੱਲ ਜਾਂਗੇ, ਕੋਈ ਗੱਲ ਨਹੀਂ, ਕਿ ਉੱਧਰ ਸਾਡਾ ਕੰਮ ਨਾ ਰਹਿ ਜਾਏ, ਅਸੀਂ ਉੱਥੇ ਚਮਕਾ ਲਈਏ, ਪਾਇਆ ਉਹਨੂੰ ਪਾਲਿਸ਼ ਮਾਰ ਲਈਏ, ਕੁਰਸੀ ਨਾ ਸਾਡੀ ਜਾਂਦੀ ਰਹੇ। ਯਾਰ ਇੱਕ ਪਰਿਵਾਰ ਦੇ ਨਾਲ ਏਡਾ ਵੱਡਾ ਧਰੋਹ ਹੋਇਆ ਹੋਵੇ ਜਿਹੜਾ ਕਿ ਆਪਾਂ ਬਿਆਨ ਨਹੀਂ ਕਰ ਸਕਦੇ, ਕੀ ਆਪਾਂ ਇਹਦਾ ਕੀ ਕਹੀਏ? ਜੋ ਕੁਛ ਆ ਸਾਰਿਆਂ ਨੂੰ ਪਤਾ। ਆਪਾਂ ਬਾਰ-ਬਾਰ ਇੱਕ ਗੱਲ ਨੂੰ ਪੁੱਟੀ ਜਾਈ, ਜੋ ਉੱਥੇ ਇਹ ਹੋਇਆ ਉੱਥੇ, ਇਹਨਾਂ ਗੱਲਾਂ ਸਾਰੀਆਂ ਨੂੰ ਛੱਡ ਕੇ ਆਪਾਂ ਇੱਕੋ ਗੱਲ ਨੂੰ ਲੈਂਦੇ ਆ ਵੀ ਧੱਕਾ ਹੋਇਆ।
ਔਰ ਧੱਕੇ ਦਾ ਆਪਾਂ ਰਿਜ਼ਲਟ ਇਹ ਲੈਣਾ ਵੀ ਇਹ ਧੱਕਾ ਸਾਡੇ ਪੰਜਾਬ ਨਾਲ ਹੁੰਦਾ ਹੀ ਆਇਆ, ਸਾਰੇ ਪਾਸੇ ਹੁੰਦਾ ਰਿਹਾ, ਪਰ ਸਾਡੇ ਪੰਜਾਬ ਨਾਲ ਪੰਜਾਬੀਆਂ ਨੇ ਜਿਹੜਾ ਧੱਕਾ ਕੀਤਾ ਉਹ ਜਿਹੜਾ ਇਹ ਵੱਖਰਾ ਹੀ ਕੀਤਾ। ਔਰ ਜਿਹੜੀ ਸਜ਼ਾ ਹੁਣ ਕੋਰਟ ਨੂੰ ਅਸੀਂ ਬੇਨਤੀ ਕਰਨੇ ਆ, ਮੈਂ ਵਕੀਲ ਸਾਹਿਬ ਨੂੰ ਵੀ ਬੇਨਤੀ ਕਰਦਾ, ਸਾਡੇ ਸੀਨੀਅਰ ਐਡਵੋਕੇਟ ਨੇ ਮਨਦੀਪ ਸਚਦੇਵ ਜੀ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਦਾ ਵੀ ਇਹਨੂੰ ਕੇਸ ਨੂੰ ਫਾਸਟ ਟਰੈਕ ਤੇ ਲਵਾ ਕੇ ਨਾ ਇਹਦਾ ਜਲਦੀ ਡਿਸੀਜਨ ਦੇ ਕੇ ਨਾ ਸਜ਼ਾ ਇਹੋ ਜਿਹੀ ਦਵਾਈ ਜਾਵੇ ਕਿ ਦੁਨੀਆ ਦੇਖੇ ਵੀ ਹਾਂ ਯਾਰ ਇਸ ਬੰਦੇ ਨੇ ਇਹ ਕੰਮ ਕੀਤਾ ਸੀ, ਇਹਦੀ ਸਜ਼ਾ ਇਹਨੂੰ ਕੀ ਦਵਾਈ ਦੀ। ਚਾਹੇ ਸਪੈਸ਼ਲ ਕੋਈ ਵੱਖਰੇ ਹੀ ਇੱਕ ਕੋਰਟ ਬਣਾ ਕੇ ਜਾਂ ਕਿਸੇ ਤਰੀਕਾ ਵੀ ਇਹਨੂੰ ਇਹੋ ਜਿਹੀ ਸਜ਼ਾ ਦਵਾਈ ਜਾਵੇ ਕਿ ਅਗਾਂਹ ਜਨਤਾ ਦੇ ਕੰਨ ਹੋ ਜਾਣ ਇਹੋ ਜਿਹੀ ਗਲਤੀ ਕਰਨ ਲੱਗਿਆ। ਹਮੇਸ਼ਾ ਪੰਜਾਬ ਦੇ ਵਿੱਚ ਹਮੇਸ਼ਾ ਧੱਕਾ ਕੁੜੀਆਂ ਨਾਲ ਹੀ ਹੁੰਦਾ ਆ। ਇਹ ਹੋ ਗਿਆ, ਫਿਰ ਕੁੜੀਆਂ ਨਾਲ ਦਹੇਜ ਦਾ ਧੱਕਾ ਹੋ ਜਾਂਦਾ ਹੈ, ਸਹੁਰਿਆਂ ਵੱਲੋਂ ਧੱਕਾ ਹੋ ਜਾਂਦਾ ਹੈ, ਇੱਥੋਂ ਤੱਕ ਕਿ ਵਿਆਹ ਕੇ ਰਿਸ਼ਤਾ ਕਰਕੇ ਚਲੇ ਜਾਂਦੇ ਨੇ ਜੀ, ਕੁੜੀਆਂ ਨੂੰ ਮੁੜ ਕੇ ਬਾਹਰ ਬੁਲਾਉਂਦੇ ਨਹੀਂ, ਬਾਹਰ ਬੁਲਾਉਣ ਉੱਥੇ ਮਤਲਬ ਕਈ ਧੱਕੇ ਕੁੜੀਆਂ ਨਾਲ ਹੁੰਦੇ ਜਾਂਦੇ ਨੇ। ਜੋ ਕਿ
ਬੋਥਰਾ ਸਾਹਿਬ, ਜੇ ਆਪਾਂ ਇਸ ਕੇਸ ਦੇ ਉੱਤੇ ਵੀ ਧਿਆਨ ਦਈਏ, ਮੈਨੂੰ ਸ਼ਾਇਦ ਉਮੀਦ ਹੈ ਕਿ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਹੋਵੇਗੀ ਕਿ ਆਖਿਰ ਹੋਇਆ ਕੀ ਹੈ। ਬਹੁਤੇ ਲੋਕਾਂ ਨੂੰ ਸ਼ਾਇਦ ਇਹੀ ਨਹੀਂ ਪਤਾ ਕਿ ਆਖਿਰ ਉਸ ਸਿਚੁਏਸ਼ਨ ਦੇ ਵਿੱਚ ਹੋਇਆ ਕੀ ਹੈ, ਬੱਚੀ ਦੇ ਨਾਲ ਹੋਇਆ ਕੀ, ਘਰੋਂ ਨਿਕਲੀ ਬੱਚੀ, ਕੀ ਕੁਝ ਵਾਪਰਿਆ, ਉਹਦੇ ਉੱਤੇ ਇੱਕ ਵਾਰੀ ਝਾਤ ਮਾਰੀਏ ਪਹਿਲਾਂ।
ਇੱਦਾਂ ਸੀ ਨਾ ਵੀ ਬੱਚੀ ਜਿਹੜੀ ਉਹਦੀ ਬੱਚੀ ਦੇ ਆਪਸ ਵਿੱਚ ਬੱਚੇ ਦੋਸਤ ਹੁੰਦੇ ਇੱਕ ਦੂਜੇ ਦੇ, ਮਤਲਬ ਜੋ ਨੇੜਿਓਂ ਮੈਨੂੰ ਪਤਾ ਲੱਗਾ ਵੀ ਉਸ ਬੰਦੇ ਦਾ ਉਸ ਕਲੋਨੀ ਦੇ ਵਿੱਚ ਜਿੱਥੇ ਰਹਿੰਦਾ ਉਸ ਵਿੱਚ ਕੋਈ ਬਹੁਤਾ ਵਧੀਆ ਕਰੈਕਟਰ ਨਹੀਂ ਉਹਨੂੰ, ਮਤਲਬ ਬੰਦਾ ਮਾੜਾ ਸੀ, ਉਹਨੂੰ ਆਂਢ ਗੁਆਂਢ ਦੇ ਵਿੱਚ ਵੀ ਕੋਈ ਬੁਲਾਉਂਦਾ ਚਲਾਉਂਦਾ ਨਹੀਂ ਹੈਗਾ। ਪਰ ਕੀ ਕਰੀਏ ਹੁਣ ਬੱਚੇ ਨੇ ਆਂਢ ਗੁਆਂਢ, ਬੱਚਿਆਂ ਨੂੰ ਥੋੜ੍ਹੀ ਪਤਾ ਵੀ ਬੰਦਾ ਠੀਕ ਨਹੀਂ, ਬੱਚੇ ਤੇ ਬੱਚੇ ਹੀ ਨੇ ਨਾ, ਬੱਚੇ ਕਿਹਨੂੰ ਕਹਾਂਗੇ।
ਜੀ।
ਉਹ ਬੱਚੀ ਗਈ ਮਿਲਣ ਵਾਸਤੇ ਘਰ, ਉਹਦੀ ਜਿਹੜੀ ਉਹਦੀ ਬੱਚੀ ਸੀ, ਬੱਚੇ ਆਪਸ ਵਿੱਚ ਦੋਸਤ ਹੁੰਦੇ ਨੇ, ਬੱਚੀ ਗਈ ਮਿਲਣ ਵਾਸਤੇ, ਉਹਨੇ ਕਹਿ ਤਾ ਘਰੇ ਹੀ ਆ। ਘਰੇ ਜਾ ਕੇ ਤੇ ਉਸ ਤੋਂ ਬਾਅਦ ਇਹੋ ਜਿਹੀ ਹਰਕਤ ਕਰਨ ਤੋਂ ਬਾਅਦ ਕੁੜੀ ਦੀ ਡੈੱਡ ਬੋਡੀ ਅਲੱਗ ਪਾਸੇ ਰੱਖ ਦਿੱਤੀ।
ਹਾਲਾਂਕਿ ਉਹਦੀ ਜਿਹੜੀ ਦੋਸਤ ਸੀ, ਉਹਦੀ ਜਿਹੜੀ ਫਰੈਂਡ ਸੀ, ਉਹ ਘਰੇ ਨਹੀਂ ਸੀ ਉਸ ਵੇਲੇ।
ਹਾਂ, ਘਰੇ ਨਹੀਂ ਸੀ, ਉਹਨੇ ਤਾਂ ਵੀ ਬੁਲਾ ਕੇ ਵੀ ਹਾਂ ਘਰੇ ਹੀ ਆ ਜੀ, ਆ ਜਾਓ। ਬੱਚੇ ਦੀ ਤਾਂ ਬੈਲ ਮਾਰੀ ਜਾਂ ਦਰਵਾਜ਼ਾ ਖੜਕਾਇਆ, ਘਰੇ ਚਲੇ ਗਈ। ਜਾਣ ਤੋਂ ਬਾਅਦ ਇਹੋ ਜਿਹੀ ਹਰਕਤ ਕਰਨ ਤੋਂ ਬਾਅਦ ਮੁੜ ਕੇ ਉੱਥੇ ਆਰਾਮ ਨਾਲ ਬੈਠਾ, ਕੋਈ ਪਰਵਾਹ ਹੀ ਨਹੀਂ। ਫਿਰ ਇੱਥੋਂ ਤੱਕ ਕਿ ਡੈੱਡ ਬੋਡੀ ਨੂੰ ਖੁਰਦ-ਬੁਰਦ ਕਰਨ ਵਾਸਤੇ ਗੱਡੀ ਕਿਸੇ ਦੀ ਲਿਆ ਕੇ ਖੜੀ ਘਰ ਕੀਤੀ, ਗੱਡੀ ਸਟਾਰਟ ਖੜੀ ਕੀਤੀ।
ਅੱਛਾ।
ਉਹ ਜਦੋਂ ਘਰ ਗਏ, ਜਦੋਂ ਫਿਰ ਅਜੇ ਤੱਕ ਬੋਲਿਆ ਦੱਸਿਆ ਕੁਛ ਨਹੀਂ ਉਹਨੇ, ਬੱਚਿਆਂ ਦਾ ਉਹਨਾਂ ਨੇ ਸਾਰੇ ਪਾਸੇ ਆਂਢ ਗੁਆਂਢ ਪਤਾ ਕੀਤਾ, ਇਵੇਂ ਕਿ ਪੁਲਿਸ ਤੱਕ ਵੀ ਇਨਫੋਰਮ ਕੀਤਾ। ਫਿਰ ਉਸ ਤੋਂ ਬਾਅਦ CCTV ਕੈਮਰੇ ਦੀ ਫੁਟੇਜ ਦੇਖੀ, ਉਹਦੇ ਵਿੱਚ ਉਹਦੇ ਬੱਚੀ ਘਰ ਜਾਂਦੀ ਦੇਖੀ। ਉਸ ਤੋਂ ਬਾਅਦ ਘਰੋਂ ਬਾਹਰ ਨਿਕਲਦੀ ਦਿਖਾਈ ਨਹੀਂ ਦਿੱਤੀ। ਉੱਥੋਂ ਉਹਦੇ ਪੇਰੈਂਟਸ ਨੂੰ ਸ਼ੱਕ ਹੋਇਆ, ਫਿਰ ਪਤਾ ਲੱਗਾ ਕੁੜੀ ਦੇ ਮਾਂ ਨੂੰ, ਫਿਰ ਉਹਨਾਂ ਨੇ ਪਤਾ ਕੀਤਾ ਸਾਰਾ ਕੁਝ ਪਤਾ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਇਹ ਜੋ ਇਸ ਬੰਦੇ ਨੇ ਘਟਨਾ ਕੀਤੀ ਹੈ। ਫਿਰ ਪੁਲਿਸ ਵੀ ਗਈ ਸਾਡੀ ਮੌਕੇ ਤੇ, ਪੁਲਿਸ ਨੇ ਆਪਣੀ ਆਪਣੀ ਜਗ੍ਹਾ ਕੁਛ ਬੰਦਿਆਂ ਨੂੰ ਬਾਹਰ ਪਬਲਿਕ ਡੀਲ ਕਰਦੀ ਪਈ ਹੈ, ਕੁਛ ਪੁਲਿਸ ਨੂੰ ਅੰਦਰ ਮਤਲਬ ਦੇਖਦੀ ਵੀ ਮੌਕੇ ਦੇ ਹਾਲਾਤਾਂ ਮੁਤਾਬਕ ਪੁਲਿਸ ਨੂੰ ਕਈ ਇਹੋ ਜਿਹੇ ਤਰੀਕੇ ਵਰਤਣੇ ਪੈਂਦੇ ਕਈ ਵਾਰੀ ਕਿ ਜਿਹੜਾ ਅਗਲੇ ਬੰਦੇ ਨੂੰ ਪਤਾ ਵੀ ਨਹੀਂ ਲੱਗੇ ਵੀ ਅਸੀਂ ਕਾਹਦੀ ਇਨਕੁਆਇਰੀ ਕਰਦੇ ਪਏ ਹਾਂ ਤੇ ਅਸੀਂ ਇਨਕੁਆਇਰੀ ਵੀ ਕਰ ਲਈਏ। ਮਤਲਬ ਪੁਲਿਸ ਨੇ ਆਪਣਾ ਡੀਪਲੀ ਜਿਹੜਾ ਵੀ ਪੁਲਿਸ ਦਾ ਤਰੀਕਾ ਪੁਲਿਸ ਨੇ ਵਰਤਣਾ ਹੁੰਦਾ, ਵਰਤਣਾ ਪੈਂਦਾ ਪੁਲਿਸ ਨੂੰ।
ਉਸ ਤੋਂ ਬਾਅਦ ਜਦੋਂ ਮਿਲ ਗਈ, ਫਿਰ ਹਾਲਾਤ ਜਿਹੜੇ ਮੌਕੇ ਦੇ ਹਾਲਾਤ ਹੀ ਬਦਲ ਗਏ। ਲੋਕਾਂ ਨੇ ਦੇਖਿਆ ਵੀ ਇਹ ਕੀ ਹੋ ਗਿਆ। ਜਨਤਾ ਨੂੰ ਜਿੱਦਾਂ ਕਹਿੰਦੇ ਵੀ ਜੋ ਹੱਥ 'ਚ ਆਇਆ ਉਹੀ ਮਾਰਨ, ਕਿਉਂਕਿ ਮਾਰਨਾ ਹੀ ਬਣਦਾ ਸੀ, ਕਿਉਂਕਿ ਇਹ ਕਿਤੇ ਵੀ ਗੱਲਬਾਤ ਹੋਈ ਉੱਥੇ ਕੋਈ ਵੀ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗਾ। ਖਾਸ ਕਰਕੇ ਸਾਡੇ ਪੰਜਾਬੀ, ਅਜੇ ਹੋਰ ਕਿਸੇ ਦਾ ਤੇ ਸਾਨੂੰ ਪਤਾ, ਖਾਸ ਕਰਕੇ ਪੰਜਾਬੀ ਸਾਡੇ ਜਦੋਂ ਇਹੋ ਜਿਹੀ ਘਿਨਾਉਣੀ ਹਰਕਤ ਆ ਜੇ ਕੋਈ ਬਰਦਾਸ਼ਤ ਨਹੀਂ ਕਰੇਗਾ। ਪੁਲਿਸ ਨੇ ਆਪਣੀ ਕਾਰਵਾਈ ਕੀਤੀ, ਫਿਰ ਪੁਲਿਸ ਨੇ ਜੋ ਬਣਦੀ ਸੀ ਕਾਰਵਾਈ ਕੀਤੀ, ਪਰਚਾ ਵੀ ਦਿੱਤਾ। ਮੈਂ ਮੋਟੀ ਜਿਹੀ ਗੱਲ ਕਰਾਂ, ਆਮ ਜਨਤਾ ਨੂੰ BNS ਦਾ ਪਤਾ ਹੀ ਨਹੀਂ ਹੋਣਾ। ਮੈਂ ਮੋਟੀ ਜਿਹੜੀ ਜਿਹੜੀ ਗੱਲ ਦੱਸਣਾ ਵੀ 302 ਦਾ ਤੇ 376 ਦਾ ਪਰਚਾ ਪੁਲਿਸ ਨੇ ਦਿੱਤਾ।
ਅੱਛਾ, ਇਹ ਵੀ ਇੱਕ ਵਾਰੀ ਐਕਸਪਲੇਨ ਕਰ ਦਿਓ, ਕਈਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਆਖਿਰ ਕਿਹੜੇ ਪਰਚੇ।
ਠੀਕ ਹੈ ਨਾ ਜੀ? ਹੁਣ ਉਹ 302 ਦਾ ਹੁੰਦਾ ਕਤਲ ਦਾ ਮੁਕੱਦਮਾ ਦਰਜ, 376 ਹੁੰਦਾ ਰੇਪ ਦਾ ਪਰਚਾ।
ਅੱਛਾ ਜੀ, ਠੀਕ ਹੈ।
ਠੀਕ ਹੈ ਨਾ? ਇਹਨੂੰ ਉਹਨਾਂ ਨੇ ਪੁਲਿਸ ਨੇ ਉਹ ਨਵੀਂ BNS ਆਈ, ਉਹ ਚ ਇਹਨੂੰ 103 ਚ ਕਰਤਾ, ਇੱਕ 65 ਚ ਕਰਤਾ, ਮਤਲਬ ਇਹ ਰੇਪ ਨੂੰ 365 ਆਪਣੇ 65 ਚ ਕਰਤਾ, ਉਹਨੂੰ 302 ਨੂੰ 103 ਚ ਕਰ ਦਿੱਤਾ, BNS ਚ ਬਦਲ ਦਿੱਤਾ।
ਜੀ, 65 ਚ ਕਰ ਜੀ। ਜੀ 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 ਜੀ।
ਤੇ ਇਹ ਇਹੋ ਜਿਹੀਆਂ, ਇਹ ਚਲੋ ਇਹ ਤਾਂ ਪੁਲਿਸ ਦਾ ਕੰਮ ਹੋ ਗਿਆ ਨਾ, ਪੁਲਿਸ ਵਾਲੀ ਕਾਰਵਾਈ ਚੱਲਣੀ ਸ਼ੁਰੂ ਹੋ ਗਈ, ਕਿਉਂਕਿ ਨੈਚੁਰਲੀ ਗੱਲ ਜਿੱਥੇ ਵੀ ਕੋਈ ਕਾਰਵਾਈ ਪੁਲਿਸ ਨੇ ਤੇ ਆਪਣਾ ਕਰਨਾ ਹੀ ਹੈ। ਪਰ ਮੈਂ ਗੱਲ ਕਰਦਾ ਵੀ ਪੁਲਿਸ ਨੂੰ ਕਾਰਵਾਈ ਕਰਨ ਦੇ ਵਿੱਚ ਹੁਣ ਪੁਲਿਸ ਨੂੰ ਢਿੱਲ ਨਹੀਂ ਵਰਤਣੀ ਚਾਹੀਦੀ। ਪੁਲਿਸ ਖੈਰ ਢਿੱਲ ਵਰਤ ਵੀ ਨਹੀਂ ਰਹੀ। ਸਾਡੇ ਜਿਹੜੇ CP ਸਾਹਿਬ ਨੇ jalandhar, ਬਹੁਤ ਆਨੈਸਟ ਅਫਸਰ ਨੇ। ਸਾਡੇ ਜਿਹੜੇ ਗਾਂਹ ਹਰਿੰਦਰ ਸਿੰਘ ਗਿੱਲ SP ਸਾਹਿਬ ਨੇ, ਖੈਰ ਬਹੁਤ ਹੀ ਵਧੀਆ ਅਫਸਰ ਨੇ। ਮੈਂ ਉਹਨਾਂ ਨੂੰ ਅਪਰੋਚ ਵੀ ਕੀਤੀ, ਮੈਂ ਫੋਨ ਵੀ ਕੀਤਾ, ਮੈਂ ਦੱਸਿਆ ਵੀ। ਉਹ ਮੈਨੂੰ ਉਹਨੇ ਇੱਕੋ ਗੱਲ ਕਹੀ, ਕਹਿੰਦਾ ਭੁਪਿੰਦਰ ਤੈਨੂੰ ਪਰਵਾਹ ਕਰਨ ਦੀ ਲੋੜ ਨਹੀਂ, ਜਿੱਥੇ ਤੈਨੂੰ ਕੋਈ ਲੱਭਦਾ ਨਾ ਮੈਨੂੰ ਦੱਸ ਦੇ, ਕਹਿੰਦਾ ਮੈਂ ਉਹਨੂੰ ਵੀ ਚੁੱਕ ਕੇ ਲਿਆ ਕੇ, ਜੇ ਕਿਸੇ ਦਾ ਕੋਈ ਰੋਲ ਲੱਗਦਾ ਦੱਸ ਦੇ, ਵੀ ਤੈਨੂੰ ਇਹ ਗੱਲ ਬਿਨਾਂ ਪੁੱਛਿਆ ਤੈਨੂੰ ਕਰਨ ਦੀ ਲੋੜ ਨਹੀਂ।
ਅੱਛਾ ਜੀ।
ਹਾਂ, ਮਤਲਬ ਇੰਨੀ ਸਖਤੀ ਨਾਲ ਉਹ ਗਿੱਲ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਵੀ ਜਿੱਥੇ ਵੀ ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਹਰਕਤ, ਤੁਸੀਂ ਮੈਨੂੰ ਉਸੇ ਵੇਲੇ ਦੱਸੋ, ਮੈਂ ਉਹ ਕਾਰਵਾਈ ਉਸੇ ਵੇਲੇ ਕਰਾਂਗਾ।
ਹੂੰ ਹੂੰ ਹੂੰ
ਗੱਲ ਕਰਦੇ ਪੁਲਿਸ ਹੁਣ ਆਪਣੀ ਇਮਾਨਦਾਰੀ, ਇਮਾਨਦਾਰੀ ਕੀ, ਬੰਦਾ ਹੀ ਲੱਭ ਗਿਆ ਜਿਹੜਾ ਜਿਹਨੇ ਕੀਤਾ, ਹੁਣ ਬਾਕੀ ਇਹ ਚ ਤਾਂ ਕੋਈ ਰਹਿ ਹੀ ਨਹੀਂ ਗਿਆ ਵੀ ਇਹ ਕਿਸੇ ਦੀ ਸਾਜ਼ਿਸ਼ ਜਾਂ ਕਿਸੇ ਉਹ ਤਾਂ ਗੱਲ ਕੁਛ ਰਹਿ ਹੀ ਨਹੀਂ ਗਈ। ਬੰਦਾ ਹੀ ਜਿਹੜਾ ਕਾਰਵਾਈ ਮਰਡਰ ਕਰਨ ਵਾਲਾ, ਆਪਾਂ ਕਹਿ ਦਿੰਦੇ ਦੂਜੀਆਂ ਗੱਲਾਂ 'ਚ, ਮਰਡਰ ਕਰਨ ਵਾਲਾ ਬੰਦਾ ਹੀ ਮੌਕੇ ਦੇ ਹਾਲਾਤਾਂ ਤੇ ਫੜਿਆ ਗਿਆ, ਬਾਕੀ ਕੀ ਰਹਿ ਗਿਆ।
ਹੂੰ ਹੂੰ
ਹੁਣ ਉਹ ਅੱਜ ਪੁਲਿਸ ਪੇਸ਼ ਕਰੇਗੀ, ਰਿਮਾਂਡ ਲੈ ਕੇ, ਕੀ ਗੱਲਬਾਤ ਆ ਉਹ ਤੇ ਚਲੋ ਪੁਲਿਸ ਦੀ ਅਗਲੀ ਪ੍ਰੋਸੀਡਿੰਗ ਸ਼ੁਰੂ ਹੋ ਗਈ, ਠੀਕ ਆ।
ਹੂੰ
ਇਹ ਗੱਲਬਾਤ ਜਿਹੜਾ ਕਿ ਬਹੁਤ ਨਿਹਾਇਤ ਨਿੰਦਣਯੋਗ ਹੋਇਆ ਗੱਲ, ਜੋ ਬਹੁਤ ਮਾੜਾ।
ਹੂੰ
ਜੇ ਸਾਡੇ ਗੁਰੂ ਤੇਗ ਬਹਾਦਰ ਜੀ ਇਹ ਕਸ਼ਮੀਰੀ ਪੰਡਤਾਂ ਵਾਸਤੇ ਐਡੀ ਵੱਡੀ ਸ਼ਹਾਦਤ ਦੇ ਸਕਦੇ ਆ, ਤੇ ਇਹ ਕੁਝ ਸਾਡੇ ਗੱਦਾਰ ਬੰਦੇ ਵੀ ਹੈਗੇ ਜਿਹੜੇ ਇਹੋ ਜਿਹੀ ਗੱਦਾਰੀ ਵੀ ਕਰ ਸਕਦੇ ਸਾਡੇ ਸਿੱਖ ਧਰਮ ਨਾਲ, ਜੋ ਤੁਹਾਡੇ ਸਾਹਮਣੇ ਦਿਸਦੀ ਪਈ।
ਹੂੰ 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 ਹੂੰ। ਅੱਛਾ, ਮੈਂ ਇੱਕ ਥਾਂ ਸੁਣਦਾ ਸੀ ਉਹਨਾਂ ਦੇ ਉਸ ਬੇਟੀ ਦੇ, ਉਸ ਬੱਚੀ ਦੀ ਮਾਂ ਇੱਕ ਥਾਂ ਬਿਆਨ ਦਿੰਦੇ, ਕਹਿੰਦੇ ਕਿ ਪੁਲਿਸ ਦੇ ਕੁਝ ਮੁਲਾਜ਼ਮ ਉਸ ਵਿਅਕਤੀ ਦੇ ਘਰ ਜਾ ਕੇ ਅੰਦਰ ਚਾਹ ਪੀ ਰਹੇ ਸੀ। ਇਹ ਸਟੇਟਮੈਂਟ ਨਾ ਬੜੀ ਵੱਖਰੀ ਜਿਹੀ ਨਜ਼ਰ ਆਉਂਦੀ ਹੈ। ਵੈਸੇ ਤਾਂ ਚਲੋ ਤੁਸੀਂ ਆਪ ਪੁਲਿਸ ਦੇ ਵਿੱਚ ਰਹੇ ਹੋ, ਇਹਦੇ ਵਿੱਚ ਹੋ ਸਕਦਾ ਕਿ ਤੁਹਾਨੂੰ ਜ਼ਿਆਦਾ ਕੁਝ ਐਂ ਲੱਗੇ ਨਾ ਕਿ ਇਹ 'ਚ ਕੁਝ ਔਕਵਰਡ ਆ, ਪਰ ਸੁਣਨ ਵਾਲਾ ਵਿਅਕਤੀ ਕਹਿੰਦਾ ਕਿ ਯਾਰ ਇਹ ਤਾਂ ਜਿਹੜਾ ਮੁਲਜ਼ਮ ਹੈ ਉਹਦੇ ਘਰੇ ਜਾ ਕੇ ਚਾਹ ਪਾਣੀ ਛਕਦੇ ਪਏ ਆ।
ਇਹ ਜੋ ਵੀ ਗੱਲਾਂ ਤੁਸੀਂ ਕਹਿੰਦੇ ਬਿਲਕੁਲ ਸਹੀ ਹੋਈਆਂ ਹੋਣਗੀਆਂ। ਇਹਨਾਂ ਦੇ ਪਿੱਛੇ ਮੈਂ ਤੁਹਾਨੂੰ ਅੱਗੇ ਕਹਿ ਸਕਦਾ, ਪੁਲਿਸ ਦੇ ਕਈ ਤਰੀਕੇ ਹੁੰਦੇ ਨੇ। ਕਈ ਵਾਰੀ ਕਈ ਕਈ ਘੋਖ ਕਰਨ ਦੇ ਪੁਲਿਸ ਦੇ ਕਈ ਤਰੀਕੇ ਹੁੰਦੇ ਨੇ।
ਅੱਛਾ। ਹੂੰ
ਕਈ ਵਾਰੀ ਕਿਸੇ ਬੰਦੇ ਕੋਲ ਬੈਠ ਕੇ ਉਹੀ ਗੱਲ ਵੀ ਚਾਹ ਪੀਂਦੇ, ਕਈ ਵਾਰੀ ਪੁਲਿਸ ਨੂੰ ਬੈਠ ਕੇ ਬੰਦੇ ਕੋਲ ਸ਼ਰਾਬ ਪੀਣ ਵਾਲੇ ਕੰਮ ਵੀ ਕਰਨੇ ਪੈਂਦੇ ਵੀ ਬੰਦਾ ਯਾਰ ਦੇਖ ਲਵੇ ਵੀ ਹਾਂ ਯਾਰ ਇਹ ਕਾਰਵਾਈ ਕਰ ਰਹੇ ਨੇ, ਕਿਉਂਕਿ ਮੌਕੇ ਦੇ ਹਾਲਾਤਾਂ ਮੈਂ ਤੁਹਾਨੂੰ ਦੱਸਿਆ ਨਾ, ਪੁਲਿਸ ਕਈ ਕੁਝ ਪੁਲਿਸ ਅੰਦਰ ਬੈਠੀ, ਕੁਝ ਬੰਦਾ ਪੁਲਿਸ ਬਾਹਰ ਆਪਣੇ ਲੈਵਲ ਤੇ ਜਾਇਜ਼ਾ ਲੈ ਰਿਹਾ।
ਹੂੰ
ਕਿਉਂਕਿ ਜਾਇਜ਼ਾ ਲੈਣ ਦਾ ਪੁਲਿਸ ਦਾ ਹਰ ਤਰੀਕੇ ਦਾ ਆਪਣੇ ਆਪਣੇ ਤਰੀਕਾ ਹੈ।
ਅੱਛਾ।
ਤੇ ਜੋ ਲੱਗੀ, ਜੇ ਉਹਨਾਂ ਨੂੰ ਗਲਤ ਲੱਗਾ ਤਾਂ ਹੋ ਸਕਦਾ ਗਲਤ ਹੋਵੇ, ਪਰ ਪੁਲਿਸ ਦਾ ਕੰਮ ਕਰਨ ਦਾ ਹਰ ਇੱਕ ਦਾ ਅਲੱਗ-ਅਲੱਗ ਤਰੀਕਾ, ਪੁਲਿਸ ਨੇ ਆਪਣੇ ਤਰੀਕੇ ਨਾਲ ਕਰਦੇ ਆ, ਕੋਸ਼ਿਸ਼ ਕਰਦੇ ਕਰਦੇ ਆਫਟਰ ਲੱਭ ਹੀ ਲਈਦਾ। ਜੋ ਮਤਲਬ ਉਸ ਬੰਦੇ ਨੇ, ਮੈਂ ਕਹਿੰਦਾ ਵੀ ਨਿਹਾਇਤ ਨਿੰਦਣਯੋਗ ਗੱਲ ਕੀਤੀ। ਜੇ ਜਨਤਾ ਨੂੰ ਇਹ ਮਹਿਸੂਸ ਹੋਇਆ ਕਿ ਪੁਲਿਸ ਨੂੰ ਇਹ ਨਹੀਂ ਕਰਨਾ ਚਾਹੀਦਾ, ਬਿਲਕੁਲ ਗਲਤ ਗੱਲ ਪੁਲਿਸ ਦੀ, ਪੁਲਿਸ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ। ਉਹਦੇ ਮੁਤਾਬਕ ਹੋਰ ਵੀ ਤਰੀਕਾ ਵਰਤਿਆ ਜਾ ਸਕਦਾ ਸੀ, ਕਿਉਂਕਿ ਜਿਹੜਾ ਇਹੋ ਜਿਹਾ ਕੰਮ ਹੋਇਆ ਹੋਵੇ ਤਾਂ ਉੱਥੇ ਚਾਹ ਪੀਣੀ, ਉੱਥੇ ਪਾਣੀ ਪੀਣਾ ਵੈਸੇ ਨਹੀਂ ਬੰਦੇ ਦਾ ਦਿਲ ਕਰਦਾ। ਪਰ ਉਹ ਲੱਭ ਰਹੇ ਨਾ, ਕੋਸ਼ਿਸ਼ ਕਰ ਰਹੇ ਸੀ, ਅਜੇ ਲੱਭਿਆ ਥੋੜ੍ਹੀ। ਜਦ ਲੱਭਣ ਤੋਂ ਬਾਅਦ ਬੈਠੇ ਉਹਨਾਂ, ਫਿਰ ਆਪਾਂ ਕਹੇ ਵੀ ਯਾਰ ਬਹੁਤ ਮਾੜੀ ਗੱਲ ਕੀਤੀ ਹੈ। ਜੋ ਵੀ ਹੋਇਆ ਹੋਇਆ ਮਾੜਾ, ਤੇ ਪੁਲਿਸ ਨੇ ਖੈਰ ਅਫਸਰਾਂ, ਸੀਨੀਅਰ ਅਫਸਰਾਂ ਨੇ ਉਹਦੇ ਨਾਲ ਸਖਤੀ ਨਾਲ ਵਤੀਰਾ ਅਪਣਾਉਂਦੇ ਹੋਏ ਬਹੁਤ ਸਖਤੀ ਨਾਲ ਕਾਰਵਾਈ ਕੀਤੀ, ਬਹੁਤ ਸਖਤ ਕੀਤੀ ਹੈ। ਜੋ ਤੁਹਾਡੇ ਸਾਹਮਣੇ ਸਾਰਾ ਕੁਝ ਪੁਲਿਸ ਨੇ ਕੱਢ ਕੇ ਸਾਰਾ ਕੁਝ ਲਿਆ ਕੇ ਸਾਰਾ ਕੁਝ ਕਾਰਵਾਈ ਆਪਣੀ ਕੀਤੀ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਖਿਰਕਾਰ ਹੋਵੇਗਾ ਕੀ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi।